ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਸ ਵੀਡੀਓ ਦੇ ਵਿੱਚ ਮੈਂ ਜੋ ਬੁਰੀ ਹੋਈ ਹਰਪਾਲ ਸਿੰਘ ਚੀਮਾ, ਜਿਹੜੇ ਨੰਬਰ 2 ਦੇ ਮੰਤਰੀ ਨੇ ਪੰਜਾਬ ਵਿੱਚ ਮੁੱਖ ਮੰਤਰੀ ਤੋਂ ਬਾਅਦ, ਜਿਹੜੇ ਵਿੱਤ ਮੰਤਰੀ ਵੀ ਨੇ ਤੇ ਐਕਸਾਈਜ਼ ਮੰਤਰੀ ਨੇ, ਮਤਲਬ ਆਬਕਾਰੀ ਦਾ, ਸ਼ਰਾਬ ਦਾ ਮਹਿਕਮਾ ਵੀ ਉਹਨਾਂ ਕੋਲ ਹੁੰਦਾ ਹੈ, ਜੋ ਉਹਨਾਂ ਤੇ ਇਲਜ਼ਾਮ ਲੱਗੇ ਨੇ ਉਹਦੀ ਗੱਲ ਜ਼ਿਆਦਾ ਕਰਨੀ ਹੈ। ਇਲਜ਼ਾਮ ਤਾਂ ਉਹਨਾਂ ਨੇ ਵੀ ਲਾਏ ਨੇ ਪ੍ਰਤਾਪ ਸਿੰਘ ਬਾਜਵਾ ਤੇ। ਯਾਨੀ ਇਹ ਵੀਡੀਓ ਇਸ ਤਰ੍ਹਾਂ ਦੀ ਹੈ ਜਿਹੜੀ ਤੁਹਾਨੂੰ ਇਹ ਦੱਸੂਗੀ ਕਿ ਸਾਡੇ ਲੀਡਰ ਕਰਦੇ ਕੀ ਨੇ, ਪਾਰਟੀ ਕੋਈ ਵੀ ਹੋਵੇ, ਲੇਕਿਨ ਉਹ ਪੈਸਾ ਵੀ ਕਿਵੇਂ ਕਮਾਉਂਦੇ ਨੇ ਜਾਂ ਇੱਕ ਦੂਜੇ ਤੇ ਜਦੋਂ ਇਲਜ਼ਾਮ ਲਾਉਂਦੇ ਨੇ ਤਾਂ ਕਿਵੇਂ ਐਕਸਪੋਜ਼ ਹੁੰਦੇ ਨੇ, ਇਹ ਗੱਲ ਇਸ ਵੀਡੀਓ 'ਚ ਦੇਖਣੀ ਹੈ ਆਪਾਂ। ਦੇਖੋ, ਮੈਂ ਕੋਈ ਉਸ ਤਰ੍ਹਾਂ ਦਾ ਐਨਾਲਿਸਿਸ ਨਹੀਂ ਕਰਨਾ ਕਿ ਜੀ ਜਿਹੜਾ ਭਗਵੰਤ ਮਾਨ ਜੀ ਨੇ ਕਹਿਤਾ ਮੁਆਵਜ਼ਾ ਦੇਵਾਂਗੇ ਜੀ 7200 ਅਸੀਂ ਜਿਹੜਾ ਹੈ ਉਹ ਗਾਰ ਚੱਕਣ ਦਾ ਦੇਣਾ ਜੀ, ਜਾਂ ਦਰਿਆ ਬੁਰਦ ਜਿਹੜੀ ਜ਼ਮੀਨ ਹੋਊਗੀ ਉਹਦਾ ਵੀ ਪੈਸਾ ਦੇਵਾਂਗੇ। ਸਾਰੀਆਂ ਗੱਲਾਂ ਮੈਂ ਸਵੇਰ ਵਾਲੇ ਪ੍ਰੋਗਰਾਮ ਖਬਰ ਤੇ ਨਜ਼ਰ Harjinder Walia ਸ਼ੋਅ 'ਚ ਕਰ ਚੁੱਕਿਆ। ਇਹ ਵੀਡੀਓ ਤਾਂ ਸਿਰਫ ਤੇ ਸਿਰਫ ਇਹ ਹੈ ਕਿ ਇਸ ਸੈਸ਼ਨ ਦੇ ਵਿੱਚ ਪੰਜਾਬ ਨੇ ਦੇਖਿਆ ਕਿ ਉਹਨਾਂ ਦੇ ਲੀਡਰ ਕੀ ਨੇ ਤੇ ਉਹ ਕੀ ਕਰਦੇ ਨੇ ਤੇ ਪੈਸਾ ਉਹਨਾਂ ਲਈ ਕਿੰਨਾ ਜ਼ਰੂਰੀ ਹੈ ਤੇ ਕਿਵੇਂ ਕਮਾਉਂਦੇ ਨੇ, ਇੱਕ ਦੂਜੇ ਤੇ ਇਲਜ਼ਾਮ ਕਿਵੇਂ ਲਾਉਂਦੇ ਨੇ, ਇਹ ਹੈ ਅਸਲ ਗੱਲ। ਤੇ ਉਹਦੇ 'ਚ ਜਿਹੜਾ ਲੋਕਾਂ ਦੀ ਕਚਹਿਰੀ ਹੁੰਦੀ ਹੈ ਨਾ ਜਿਹੜੀ, ਉਹ ਬਹੁਤ ਵੱਡੀ ਹੁੰਦੀ ਹੈ। ਕਾਨੂੰਨਨ ਤੌਰ ਤੇ ਭਾਵੇਂ ਕੋਈ ਜੇਲ੍ਹ 'ਚ ਜਾਵੇ ਨਾ ਜਾਵੇ, ਕੁਛ ਹੋਵੇ ਨਾ ਹੋਵੇ, ਲੇਕਿਨ ਲੋਕ ਮਨਾਂ ਦੇ ਵਿੱਚ ਜਿਹੜਾ ਕੁਛ ਆ ਜਾਂਦਾ ਹੈ ਉਹ ਬਹੁਤ ਅਹਿਮ ਹੁੰਦਾ ਹੈ। ਤੇ ਇਹਦੇ ਵਿੱਚ ਇਹ ਦੋ ਜਦੋਂ ਧਿਰਾਂ ਆਹਮੋ ਸਾਹਮਣੇ, ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦੇ ਨੇਤਾ ਤੇ ਨੰਬਰ 2 ਦੇ ਨੇਤਾ ਪੰਜਾਬ ਵਿਧਾਨ ਸਭਾ ਦੇ ਵਿੱਚ ਤੇ ਪੰਜਾਬ ਦੇ ਮੰਤਰੀ ਮੰਡਲ ਦੇ ਵਿੱਚ ਹਰਪਾਲ ਸਿੰਘ ਚੀਮਾ, ਜਦੋਂ ਆਹਮੋ ਸਾਹਮਣੇ ਆਉਂਦੇ ਨੇ ਤੇ ਜੇ ਕਹੀਏ ਵੀ ਕੌਣ ਜਿੱਤਿਆ ਕੌਣ ਹਾਰਿਆ, ਤਾਂ ਲੱਗਦਾ ਹੈ ਕਿ ਜਿੱਤ ਇਹਦੇ ਵਿੱਚ ਵਿਧਾਨ ਸਭਾ ਦੇ ਆਪੋਜੀਸ਼ਨ ਦੇ ਲੀਡਰ ਦੀ ਹੋ ਗਈ ਔਰ ਕੁਛ ਨਹੀਂ ਸੀ ਜਵਾਬ ਦੇਣ ਨੂੰ ਜਦੋਂ ਉਹਨਾਂ ਨੇ ਇਲਜ਼ਾਮ ਲਾਏ ਹਰਪਾਲ ਸਿੰਘ ਚੀਮਾ ਤੇ। ਕੀ ਇਲਜ਼ਾਮ ਲਾਏ, ਇਹ ਹੈ ਅਸਲ ਗੱਲ। ਪਹਿਲਾਂ ਆਪਾਂ ਕਹਾਣੀ ਸ਼ੁਰੂ ਕਰਾਂਗੇ ਤਾਂ ਗੱਲ ਆਪਾਂ ਨੂੰ ਚੰਗੀ ਤਰ੍ਹਾਂ ਸਮਝ ਆਊ। ਹੋਇਆ ਇਹ ਕਿ ਵਿਧਾਨ ਸਭਾ ਦੇ ਵਿੱਚ ਜਦੋਂ ਕਾਰਵਾਈ ਚੱਲ ਰਹੀ ਸੀ ਤਾਂ ਗੁਰਦਾਸਪੁਰ ਤੋਂ ਡੇਰਾ ਬਾਬਾ ਨਾਨਕ ਤੱਕ ਇੱਕ ਨਾਲਾ ਹੈ, ਸ਼ੱਕੀ ਨਾਲਾ, ਉਹਦੀ ਸਫਾਈ ਦਾ ਮਸਲਾ ਆ ਗਿਆ। ਉਹਦੀ ਸਫਾਈ ਦੇ ਮਾਮਲੇ ਦੇ ਵਿੱਚ ਐਮਐਲਏ ਗੁਰਦੀਪ ਸਿੰਘ ਰੰਧਾਵਾ ਨੇ ਦਾਅਵਾ ਕਰਤਾ ਕਿ ਉਹਦੀ ਸਫਾਈ ਹੋਈ ਸੀ। ਲਗਾਤਾਰ ਆਪਾਂ ਕਹਿੰਦੇ ਕਿ ਇਹ ਸਰਕਾਰ ਨੇ ਪਹਿਲਾਂ ਨਾਲੇ ਸਾਫ਼ ਨਹੀਂ ਕੀਤੇ, ਡੀਸਿਲਟਿੰਗ ਨਹੀਂ ਕੀਤੀ, ਲੇਕਿਨ ਗੁਰਦੀਪ ਸਿੰਘ ਰੰਧਾਵਾ ਨੇ ਕਿਹਾ ਜੀ ਕੀਤੀ ਸੀ। ਤੇ ਕਾਂਗਰਸ ਦੀ ਬੀਬੀ ਅਰੁਣਾ ਚੌਧਰੀ ਕਹਿੰਦੀ ਨਹੀਂ ਕੀਤੀ।
ਉਹ ਦੋਨੇ ਆਪਸ 'ਚ ਜਿਹੜੇ ਨੇ ਉਹ ਉਲਝੇ ਹੋਏ ਸੀ ਤੇ ਆਪਣੀ ਕਾਂਗਰਸ ਦੀ MLA ਦੇ ਹੱਕ 'ਚ ਆ ਗਏ ਜਿਹੜੇ ਬਾਜਵਾ ਸਾਹਿਬ। ਬਾਜਵਾ ਸਾਹਿਬ ਜਦੋਂ ਆਏ ਤੇ ਰੌਲਾ ਰੱਪਾ ਪੈ ਗਿਆ। ਇੰਨਾ ਕੁ ਰੌਲਾ ਰੱਪਾ ਪਿਆ ਵੈਸੇ ਉਸ ਵੇਲੇ, ਮੈਂ ਤੁਹਾਨੂੰ ਦੱਸਾਂ, ਅਦਰਵਾਈਜ਼ ਤਾਂ ਬੜਾ ਸਮੂਥਲੀ ਚੱਲ ਰਿਹਾ ਸੀ ਇਹ ਸਾਰਾ ਸੈਸ਼ਨ। ਰੌਲਾ ਰੱਪਾ ਇੰਨਾ ਕੁ ਪਿਆ ਕਿ ਜਿਹੜੇ ਕੁਲਤਾਰ ਸਿੰਘ ਸੰਧਵਾਂ ਸਪੀਕਰ ਸਾਹਿਬ ਸੀ, ਉਹਨਾਂ ਨੂੰ 10 ਮਿੰਟ ਦੀ ਕਾਰਵਾਈ ਮੁਲਤਵੀ ਕਰਨੀ ਪਈ 10 ਮਿੰਟ ਲਈ। ਇਹਦਾ ਮਤਲਬ ਰੌਲਾ ਰੱਪਾ ਪਿਆ। ਪਰ ਗੱਲ ਸ਼ੁਰੂ ਕਿੱਥੋਂ ਹੋਈ? ਗੱਲ ਤਾਂ ਰੌਲਾ ਰੱਪਾ ਤਾਂ ਇੱਥੋਂ ਪਿਆ, ਲੇਕਿਨ ਚੀਮਾ ਸਾਹਿਬ ਨੇ ਆਪ ਹੀ ਪੰਗਾ ਲੈ ਲਿਆ। ਹਰਪਾਲ ਸਿੰਘ ਚੀਮਾ ਖੜ੍ਹੇ ਹੋ ਗਏ। ਉਹ ਕਹਿੰਦੇ ਕਿ ਜਿਹੜਾ ਬਾਜਵਾ ਸਾਹਿਬ, ਹਾਲਾਂਕਿ ਜੇ ਨਾ ਕਹਿੰਦੇ ਚੱਲ ਸਕਦਾ ਸੀ ਕੰਮ, ਪਰ ਉਹਨਾਂ ਨੂੰ ਲੱਗਿਆ ਕਿ ਮੇਰੇ ਕੋਲ ਤਾਂ ਬਹੁਤ ਵੱਡਾ ਜਿਹੜਾ ਸਬੂਤ ਹੈ। ਉਹ ਕਹਿੰਦੇ ਕਿ ਤੁਸੀਂ ਜ਼ਮੀਨ ਖਰੀਦੀ ਹੈ ਹੁਣੀ ਔਰ ਧੂਸੀ ਵਣ ਦੇ ਵਿੱਚ ਆ ਉਹ ਜ਼ਮੀਨ ਥੋੜ੍ਹੀ ਜਿਹੀ ਉਹਦੇ ਚੋਂ ਜਿਹੜੀ ਤੁਸੀਂ ਖਰੀਦੀ ਹੈ। ਕਦੋਂ ਖਰੀਦੀ ਹੈ? 15 ਜੁਲਾਈ 25 ਨੂੰ, ਯਾਨੀ ਕੁਛ ਮਹੀਨੇ ਪਹਿਲਾਂ ਹੀ। ਸਤੰਬਰ ਚੱਲਦਾ ਹੈ ਤੇ ਜੁਲਾਈ, ਅਗਸਤ, ਦੋ ਡੇਢ ਮਹੀਨਾ ਪਹਿਲਾਂ ਹੀ ਖਰੀਦੀ ਹੈ, ਡੇਢ ਵੀ ਪੂਰਾ ਨਹੀਂ ਹੈ। ਕਿਹੜੀ ਜ਼ਮੀਨ ਖਰੀਦੀ ਹੈ? ਉਹਨਾਂ ਨੇ ਵਸੀਕਾ ਨੰਬਰ ਵੀ ਦੱਸਿਆ, 560 ਤੇ 561। ਕਿੰਨੀ ਜ਼ਮੀਨ? 16 ਕਨਾਲ ਤੇ 10 ਮਰਲੇ। ਆਪਣੀ ਪਤਨੀ ਦੇ ਨਾਮ ਤੇ ਤੁਸੀਂ ਇਹ ਜ਼ਮੀਨ ਖਰੀਦੀ ਹੈ ਤੇ ਧੂਸੀ ਵਣ 'ਚ, ਤੇ ਤੁਹਾਨੂੰ ਪਤਾ ਸੀ ਕਿ ਇੱਥੇ ਰੇਤਾ ਆਊਗਾ? ਮਤਲਬ ਬੜੀ ਅਜੀਬ ਜਿਹੀ ਕਹਾਣੀ ਹੈ। ਹੁਣੀ ਖਰੀਦੀ ਹੈ ਤਾਂ ਕਿ ਤੁਸੀਂ ਮਾਈਨਿੰਗ ਕਰ ਸਕੋ। ਇਹ ਗੱਲ ਉਹਨਾਂ ਨੇ ਕਹੀ ਕਿ ਮਾਈਨਿੰਗ ਕਰਨ ਦੇ ਲਈ ਤੁਸੀਂ ਖਰੀਦੀ। ਤੇ ਫਿਰ ਉਹ ਕਹਿੰਦੇ ਇਹ ਨਹੀਂ ਗੱਲ ਹੈ। ਫਿਰ ਇੱਕ ਜ਼ਮੀਨ ਦਾ ਇੱਥੇ ਤਾਂ ਇੰਨੀ ਕੁ ਗੱਲ ਹੋਈ ਵਿਧਾਨ ਸਭਾ 'ਚ ਤਾਂ ਉੱਥੇ ਕੋਈ ਜਦੋਂ ਲੜਾਈ ਝਗੜਾ ਹੁੰਦਾ ਹੈ ਨਾ, ਇਹ ਦੋਨਾਂ ਦੇ ਆਹਮੋ ਸਾਹਮਣੇ ਹੁੰਦੇ ਨੇ, ਚੀਮਾ ਸਾਹਿਬ ਦੀ ਸਪੋਰਟ 'ਚ ਕੋਈ ਨਹੀਂ ਆਇਆ, ਪਰ ਰੌਲਾ ਰੱਪਾ ਪਿਆ ਹੋਊਗਾ। ਮੈਂ ਤਾਂ ਗੱਲ ਜੋੜਦਾ, ਉਦੋਂ ਨਹੀਂ ਆਇਆ, ਲੇਕਿਨ ਅੱਜ ਜਦੋਂ ਮੈਂ ਵੀਡੀਓ ਬਣਾ ਰਿਹਾ, ਕੁਛ ਟਾਈਮ ਪਹਿਲਾਂ ਜਿਹੜੇ ਆਮ ਆਦਮੀ ਪਾਰਟੀ ਦੇ ਬੁਲਾਰੇ ਨੇ ਨੀਲ ਗਰਗ, ਉਹਨਾਂ ਨੇ ਵੀ ਇਸ ਤਰ੍ਹਾਂ ਦੇ ਇਲਜ਼ਾਮ ਲਾਏ। ਨੀਲ ਗਰਗ ਇਹ ਕਹਿੰਦੇ ਨੇ ਕਿ ਇੱਕ ਕਿਸਮ ਦੀ ਸਪੋਰਟ 'ਚ ਹੀ ਆਏ ਨੇ ਹਰਪਾਲ ਸਿੰਘ ਚੀਮਾ ਦੇ। ਕਹਿੰਦੇ ਜੀ ਉਹਨਾਂ ਨੇ ਉੱਥੇ ਹੀ ਕਿਉਂ ਜ਼ਮੀਨ ਖਰੀਦੀ? ਬਾਜਵਾ ਸਾਹਿਬ ਨੇ ਦੋ ਜ਼ਮੀਨਾਂ ਖਰੀਦੀਆਂ ਉੱਥੇ, ਇੱਕ ਆ ਜਿਹੜੀ ਹੁਣ ਜਿਹਦਾ ਮੈਂ ਜ਼ਿਕਰ ਕਰਕੇ ਹਟਿਆ, ਇੱਕ ਉਹਨਾਂ ਨੇ ਪਹਿਲਾਂ ਖਰੀਦੀ 185 ਕਨਾਲ 4 ਮਰਲੇ ਆਪਣੇ ਮੁੰਡੇ ਦੇ ਨਾਂ ਤੇ, ਪੁੱਤ ਦੇ ਨਾਂ ਤੇ ਤੇ ਪਤਨੀ ਦੇ ਨਾਂ ਤੇ। ਪਰ ਉਹ ਵੀ ਬਿਆਸ ਦਰਿਆ ਦੇ ਕੰਢੇ ਖਰੀਦੀ ਹੈ ਧੂਸੀ ਵਣ 'ਚ। ਇਸ ਕਰਕੇ ਖਰੀਦ ਰਹੇ ਨੇ ਕਿ ਇਹਦੇ 'ਚ ਮਾਈਨਿੰਗ ਕੀਤੀ ਜਾ ਸਕੇ। ਉਹਨਾਂ ਨੂੰ ਪਤਾ ਹੈ ਇਹ ਮਾਈਨਿੰਗ ਲਈ ਖਰੀਦ ਰਹੇ ਨੇ। ਇਹ ਵਿਧਾਨ ਸਭਾ 'ਚ ਇਲਜ਼ਾਮ ਲਾਇਆ ਜਿਹੜਾ ਹੈ ਉਹ ਹਰਪਾਲ ਸਿੰਘ ਚੀਮਾ ਨੇ, ਤੇ ਬਾਹਰ ਉਹਨਾਂ ਦੀ ਮਦਦ 'ਚ ਕਹਿ ਲਓ ਨੀਲ ਗਰਗ ਜਾਂ ਪਾਰਟੀ ਥੋੜ੍ਹੀ ਜਿਹੀ ਆਈ ਹੈ, ਜ਼ਿਆਦਾ ਨਹੀਂ ਆਏ, ਅੰਦਰ ਤਾਂ ਕੋਈ MLA ਨਹੀਂ ਬੋਲਿਆ 92 ਚੋਂ। ਇਹ ਹੈ ਹੁਣ ਇਹ ਤਾਂ ਹੀ ਬੈਕਗ੍ਰਾਉਂਡ ਕਿ ਪ੍ਰਤਾਪ ਸਿੰਘ ਬਾਜਵਾ ਤੇ ਉਹਨਾਂ ਨੇ ਇਹ ਲਾਤਾ ਇਲਜ਼ਾਮ। ਤੇ ਬਾਜਵਾ ਸਾਹਿਬ ਜਿਹੜੇ ਆਪੋਜੀਸ਼ਨ ਦੇ ਲੀਡਰ ਨੇ, ਸੀਨੀਅਰ ਲੀਡਰ ਨੇ, ਉਹ ਕਹਿੰਦੇ ਠੀਕ ਹੈ ਮੈਂ ਖਰੀਦੀ ਹੈ, ਇਹਦੇ 'ਚ ਗਲਤ ਗੱਲ ਕੀ ਕੀਤੀ ਹੈ? ਮੈਂ ਜ਼ਮੀਨ ਖਰੀਦੀ, ਮੈਂ ਰਜਿਸਟ੍ਰੇਸ਼ਨ ਕਰਵਾਈ, ਮੈਂ ਰਜਿਸਟਰੀ ਦੇ ਪੈਸੇ ਦਿੱਤੇ ਤੁਹਾਡੀ ਸਰਕਾਰ ਨੂੰ, ਕੀ ਗਲਤ ਕੀਤਾ? ਹੁਣ ਇੱਥੇ ਤਾਂ ਕਾਨੂੰਨਨ ਤੌਰ 'ਤੇ ਤਾਂ ਬਿਲਕੁਲ ਠੀਕ ਨੇ ਕਿ ਉਹ ਕੋਈ ਵੀ ਜ਼ਮੀਨ ਖਰੀਦ ਸਕਦਾ। ਇਹ ਤਾਂ ਬਾਅਦ ਦੀ ਸਵਾਲ ਹੈ ਵੀ ਚਾਹੇ ਆਪੋਜੀਸ਼ਨ ਦਾ ਲੀਡਰ ਹੈ, ਪੈਸੇ ਕਿਵੇਂ ਬਣਾਉਂਦੇ ਨੇ, ਬਾਅਦ ਦੀਆਂ ਗੱਲਾਂ ਨੇ। ਇਹ ਉੱਥੇ ਤਾਂ ਬਾਜਵਾ ਸਾਹਿਬ ਠੀਕ ਨੇ ਨਾ, ਮੈਂ ਖਰੀਦ ਲਈ। ਹੁਣ ਉਹਨਾਂ ਨੇ ਜਿਹੜੇ ਇਲਜ਼ਾਮ ਲਾਏ, ਅਸਲ ਗੱਲ ਤਾਂ ਉਹਦੀ ਹੈ ਜਿਹਦੇ 'ਚ ਮੈਂ ਸ਼ੁਰੂ 'ਚ ਕਿਹਾ ਸੀ ਕਿ ਪ੍ਰਤਾਪ ਸਿੰਘ ਬਾਜਵਾ ਇਹ ਮੈਚ ਜਿੱਤ ਗਏ। ਉਹ ਕਹਿੰਦੇ ਮੈਂ ਤਾਂ ਜ਼ਮੀਨ ਆਪਦੇ ਪੈਸੇ ਨਾਲ ਖਰੀਦੀ, ਰਜਿਸਟਰੀ ਕਰਾ ਕੇ ਖਰੀਦੀ, ਟੈਕਸ ਭਰਿਆ, ਪਰ ਤੁਸੀਂ ਕੀ ਕਰਦੇ ਹੋ? ਤੁਸੀਂ ਕਿਉਂਕਿ ਉਹ ਐਕਸਾਈਜ਼ ਮੰਤਰੀ ਵੀ ਨੇ, ਆਬਕਾਰੀ ਦੇ ਮੰਤਰੀ ਵੀ ਨੇ ਤੇ ਵਿੱਤ ਮੰਤਰੀ ਵੀ ਨੇ, ਤੁਸੀਂ ਕਹਿੰਦੇ ਹਰ ਇੱਕ ਜਿਹੜੀਆਂ ਡਿਸਟਿਲਰੀਜ਼ ਨੇ, ਜਿਹੜੀਆਂ ਸ਼ਰਾਬ ਦੀਆਂ ਫੈਕਟਰੀਆਂ ਨੇ ਪੰਜਾਬ 'ਚ, ਉਹਨਾਂ ਤੋਂ ਤੁਸੀਂ ਹਰ ਇੱਕ ਫੈਕਟਰੀ ਤੋਂ 125, 125 ਕਰੋੜ ਰੁਪਈਆ, ਸਵਾ ਕਰੋੜ ਰੁਪਈਆ ਜਾਂ 1.5 ਕਰੋੜ ਰੁਪਈਆ ਹਰ ਮਹੀਨੇ ਲੈਂਦੇ ਹੋ ਤੁਸੀਂ। ਦੇਖੋ, ਮੈਂ ਸੋਚਿਆ ਵੀ ਪਤਾ, ਉਹਨਾਂ ਨੇ ਜਦੋਂ ਕਿਹਾ ਨਾ ਵੀ ਇੰਨਾ ਲੈਂਦੇ ਹੋ, ਤੇ ਫਿਰ ਉਹ ਕਹਿੰਦੇ 350, 400 ਕਰੋੜ ਤੁਸੀਂ ਸਾਲ ਦਾ ਕਮਾ ਜਾਂਦੇ ਹੋ। ਤੇ ਮੈਂ ਦੇਖਿਆ ਪਤਾ ਤਾਂ ਲੱਗੇ ਵੀ ਕਿੰਨੀਆਂ ਫੈਕਟਰੀਆਂ ਨੇ। ਮੈਂ ਗੂਗਲ ਕੀਤਾ, ਮੈਂ AI ਨੂੰ ਪੁੱਛਿਆ, ChatGPT ਨੂੰ ਜਾਂ ਜੈਮਨੀ ਨੂੰ ਪੁੱਛਿਆ, ਉਹ ਇਹ ਕਹਿੰਦੇ ਨੇ ਵੀ 16 ਦਾ ਡਾਟਾ ਪਿਆ ਸਾਡੇ ਕੋਲ, ਲੇਟੈਸਟ ਨਹੀਂ ਹੈ। 16 ਦੇ ਵਿੱਚ 22 ਤਾਂ ਸ਼ਰਾਬ ਫੈਕਟਰੀਆਂ ਸੀ ਪੰਜਾਬ 'ਚ ਤੇ 22 ਬੋਟਲਿੰਗ ਪਲਾਂਟ ਸੀ। ਚਲੋ ਇਹ ਕਹਿੰਦੇ ਨੇ 30, 32 ਮੰਨ ਲੈਂਦੇ, 30 ਮੰਨ ਲਈਏ, 32 ਮੰਨ ਲਈਏ, ਤੇ ਫਿਰ ਪੈਸਾ ਸੱਚਮੁੱਚ ਹੀ ਫਿਰ ਤਾਂ 300, 350 ਕਰੋੜ ਤਾਂ ਇਕੱਲੇ ਵਿੱਤ ਮੰਤਰੀ ਖਾ ਜਾਣਗੇ ਜੇ ਇਹ ਗੱਲ ਹੈ, ਤੇ ਫਿਰ ਕੋਈ ਜਾਂਦਾ ਕਿੱਥੇ ਹੈ? ਤੇ ਵੈਸੇ ਇਲਜ਼ਾਮ ਤਾਂ ਇਹ ਵੀ ਲੱਗਦੇ ਨੇ ਕਿ ਜਿੰਨੀ ਸ਼ਰਾਬ ਪੰਜਾਬੀ ਪੀਂਦੇ ਨੇ, ਰੈਵਨਿਊ ਓਨਾ ਨਹੀਂ ਆਉਂਦਾ, ਇਹ ਕਿੱਥੇ ਜਾਂਦਾ ਰੈਵਨਿਊ? ਤੋ ਇਹ ਗੱਲਾਂ ਤਾਂ ਬਾਅਦ ਦੀਆਂ ਨੇ। ਜਦੋਂ ਇਹ ਗੱਲ ਕੀਤੀ ਬਾਜਵਾ ਸਾਹਿਬ ਨੇ, ਜਦੋਂ ਇਹ ਇਲਜ਼ਾਮ ਲਾਏ ਕਿ ਤੁਸੀਂ ਪੈਸੇ ਇਕੱਠੇ ਕਰਦੇ ਹੋ, ਤੇ ਉਸ ਤੋਂ ਬਾਅਦ ਜਿਹੜੀ ਬਾਡੀ ਲੈਂਗੁਏਜ ਸੀ, ਸਰੀਰ ਦੀ ਭਾਸ਼ਾ ਹੁੰਦੀ ਹੈ ਪਿਆਰੇ ਦਰਸ਼ਕੋ ਇੱਕ, ਉਹ ਬੋਲਦੀ ਹੁੰਦੀ ਹੈ। ਸਰੀਰ ਤੇ ਮਨ ਦੀ ਭਾਸ਼ਾ ਦੋਨੇ ਹੀ, ਜਿਹੜੇ ਬੰਦੇ ਬਾਡੀ ਲੈਂਗੁਏਜ ਸਮਝਦੇ ਨੇ ਨਾ, ਜਿਹੜੇ ਵਧੀਆ ਕਮਿਊਨੀਕੇਟਰ ਹੁੰਦੇ ਨੇ, ਉਹ ਸਮਝ ਜਾਂਦੇ ਹੁੰਦੇ ਨੇ। ਤੇ ਸਰੀਰ ਦੀ ਭਾਸ਼ਾ ਰਾਹੀਂ ਬਹੁਤ ਕੁਝ ਵਿਅਕਤ ਹੁੰਦਾ। ਸਾਡੇ ਤਾਂ ਵੈਸੇ ਫੋਕ ਨੂੰ ਵੀ ਪਤਾ ਹੈ, ਉਹ ਹੁੰਦਾ ਨਹੀਂ ਫੋਕ 'ਚ, ਅੱਖ ਨਾਲ ਗੱਲ ਕਰ ਗਈ, ਪੱਲਾ ਮਾਰ ਕੇ ਭਜਾ ਗਈ ਦੀ, ਅੱਖ ਨਾਲ ਗੱਲ ਕਰਨੀ ਬਾਡੀ ਦੀ ਲੈਂਗੁਏਜ ਹੀ ਹੈ ਨਾ। ਤੇ ਕਈ ਵਾਰੀ ਕਹਿੰਦੇ ਉਹਦੇ ਹਵਾਈਆਂ ਉੱਡ ਗਈਆਂ। ਉਹ ਹਵਾਈਆਂ ਕਿਵੇਂ ਉੱਡਦੀਆਂ ਨੇ? ਜਦੋਂ ਕੋਈ ਬੰਦਾ ਚੋਰੀ ਫੜੀ ਜਾਂਦੀ ਹੈ। ਸੱਚਮੁੱਚ ਹੀ ਹਵਾਈਆਂ ਤਾਂ ਉੱਡ ਗਈਆਂ ਕੱਲ੍ਹ ਹਰਪਾਲ ਸਿੰਘ ਚੀਮਾ ਦੀਆਂ। ਉਹਨਾਂ ਦੇ ਕੋਲ ਕੋਈ ਜਵਾਬ ਨਹੀਂ ਸੀ, ਨਾ ਹੀ ਉਹਨਾਂ ਨੇ ਜਵਾਬ ਦਿੱਤਾ। ਕਮਾਲ ਇਹ ਹੈ, ਨਾ ਹੀ ਉਹਨਾਂ ਨੇ ਜਵਾਬ ਦਿੱਤਾ, ਬਲਕਿ ਇਲਜ਼ਾਮ ਲਾਏ ਜ਼ਮੀਨ ਤੇ, ਕਾਊਂਟਰ ਕੁਐਸਚਨ ਤਾਂ ਕਰਤਾ। ਇਹ ਨਹੀਂ ਕਿਹਾ ਕਿ ਜਿਹੜਾ ਤੁਸੀਂ ਕਹਿ ਰਹੇ ਹੋ, ਕਰੋ ਸਿੱਧ, ਕਰਾਓ ਜਾਂਚ, ਸਪੀਕਰ ਸਾਹਿਬ ਬਣਾਓ ਕਮੇਟੀ, ਜਾਂਚ ਕਰੋ ਜਿਹੜੇ ਕਹਿ ਰਹੇ ਨੇ। ਕੋਈ ਐਸੀ ਗੱਲ ਨਹੀਂ ਕੀਤੀ, ਬਿਲਕੁਲ ਨਹੀਂ ਕੀਤੀ ਕਿ ਮੈਂ ਪੈਸੇ ਦੇਣਾ। ਜਿਹੜੀ ਇੰਨੇ ਕੁ ਡਿਫੈਂਸਿਵ ਹੋ ਗਏ, ਲਾਜਵਾਬ ਕਰਤਾ ਹੈ ਕਹਿ ਲਈਏ, ਨਹੀਂ ਤਾਂ ਬੋਲਦੇ ਉਹ, ਸਿੱਧ ਕਰੋ ਨਹੀਂ ਮਾਫੀ ਮੰਗੋ, ਇਹ ਆਮ ਤੌਰ ਤੇ ਹੁੰਦਾ। ਇਹ ਵੀ ਨਹੀਂ ਕਿਹਾ ਉਹਨਾਂ ਨੇ ਵੀ ਸਿੱਧ ਕਰੋ ਬਾਜਵਾ ਸਾਹਿਬ ਮੈਂ ਕਿਹੜੇ ਪੈਸੇ ਲਏ ਨੇ। ਚੁੱਪ ਕਰ ਗਏ। ਤੇ ਚੁੱਪ ਕੀ ਕਹਿੰਦੀ ਹੈ ਫਿਰ, ਬਾਡੀ ਲੈਂਗੁਏਜ ਕੀ ਕਹਿੰਦੀ ਹੈ? ਇਹ ਸਾਰਾ ਕੁਛ ਹੀ ਫਿਰ ਤੁਹਾਡੇ ਸਾਹਮਣੇ ਹੈ ਨਾ। ਜਦੋਂ ਮੈਂ ਇਹ ਕਹਿਣਾ ਕਿ ਇੱਥੇ ਡਿਫੈਂਸਿਵ ਹੋ ਗਏ, ਰੱਖਿਆਤਮਕ ਹੋ ਗਏ ਚੀਮਾ ਸਾਹਿਬ। ਔਰ ਕਮਾਲ ਦੀ ਗੱਲ ਮੈਂ ਦੇਖੀ, ਇਹਨਾਂ ਦੇ ਤਿੰਨ ਚਾਰ ਤਾਂ ਚਲੋ, ਕੋਈ ਤਾਂ ਪਠਾਨ ਮਾਜਰਾ ਭੱਜਿਆ ਹੋਇਆ, ਰਮਨ ਅਰੋੜਾ ਜੇਲ੍ਹ 'ਚ ਹੈ, ਇੱਕ ਲਾਲਪੁਰਾ ਜੇਲ੍ਹ 'ਚ ਹੈ, ਛੱਡ ਦਈਏ ਚਾਰ ਪੰਜ ਨੂੰ, ਬਾਕੀ ਕਿੱਥੇ ਸੀ? 90 ਤਾਂ ਹਾਜ਼ਰ ਸੀ, 90 ਤਾਂ ਬੋਲਦੇ, 90 ਛੱਡੋ, 88 ਸੀ, ਚਲੋ ਇੱਕ ਅੱਧਾ ਮਾਨ ਨੂੰ ਛੱਡ ਦਈਏ ਜਾਂ ਹੋਰ ਨੂੰ, 88 'ਚ ਕੋਈ ਵੀ ਉਹਨਾਂ ਦੇ ਹੱਕ 'ਚ ਨਹੀਂ ਆਇਆ। ਕਮਾਲ ਤਾਂ ਇਹ ਦੇਖੋ ਤੁਸੀਂ, ਕੋਈ ਵੀ ਹੱਕ 'ਚ ਨਹੀਂ, ਹਾਲੇ ਤੱਕ ਨਹੀਂ ਕੋਈ ਬੋਲਿਆ। ਸਿਰਫ ਨੀਲ ਗਰਗ ਨੇ ਪ੍ਰੈਸ ਕਾਨਫਰੰਸ ਆ ਘੰਟਾ ਕੁ ਪਹਿਲਾਂ ਕੀਤੀ ਹੈ, ਜਦੋਂ ਮੈਂ ਤੁਹਾਡੇ ਨਾਲ, ਯਾਨੀ ਉਹਦੀ ਪ੍ਰੈਸ ਕਾਨਫਰੰਸ 1 ਵਜੇ ਹੋਈ ਹੈ ਜਿਹੜੀ ਨੀਲ ਗਰਗ ਦੀ, ਉਹਦੇ 'ਚ ਵੀ ਉਹਨੇ ਡਿਫੈਂਸ ਨਹੀਂ ਕੀਤਾ ਪ੍ਰਤਾਪ ਸਿੰਘ ਬਾਜਵਾ ਤੇ ਇਲਜ਼ਾਮ ਲਾਏ ਨੇ ਕਿ ਇਹਨਾਂ ਨੇ ਜ਼ਮੀਨ ਖਰੀਦੀ ਮਾਈਨਿੰਗ ਕਰਨ ਲਈ। ਉਹਨਾਂ ਨੇ ਇਹ ਨਹੀਂ ਕਿਹਾ ਕਿ ਹਰਪਾਲ ਸਿੰਘ ਚੀਮਾ ਨੇ ਜਿਹੜਾ ਹੈ ਨਹੀਂ ਜਿਹੜਾ ਪੈਸਾ ਲੈਂਦੇ ਉਹ ਐਕਸਾਈਜ਼ ਵਾਲਿਆਂ ਤੋਂ। ਹੁਣ ਜਿਹੜੇ ਹਰ ਇੱਕ ਫੈਕਟਰੀ ਤੋਂ ਪੈਸੇ ਲੈਣ ਦੀ ਗੱਲ ਆ ਰਹੀ ਹੈ, ਰੌਲਾ ਪੈਣਾ ਹੀ ਸੀ। ਲੋਕ ਕਹਿੰਦੇ ਸੀਬੀਆਈ ਦੀ ਜਾਂਚ ਹੋਵੇ, ਵਿਰੋਧੀ ਧਿਰ ਉਹ ਵੀ ਕਹਿੰਦੇ ਨੇ, ਬਾਜਵਾ ਸਾਹਿਬ ਕਹਿੰਦੇ ਮੈਂ ਜਾਂਚ ਦੀ ਮੰਗ ਕਰੂੰਗਾ। ਤੇ ਮੰਗ ਇਸ ਕਰਕੇ ਇੱਕ ਤਾਂ ਪਹਿਲੇ ਹੀ ਬਦਨਾਮ ਹੋ ਗਏ ਨੇ। ਜਿਹੜੇ ਬੰਦਿਆਂ ਤੇ ਇਲਜ਼ਾਮ ਲੱਗਿਆ ਹੈ, ਉਹ ਪਹਿਲਾਂ ਵੀ ਲੱਗੇ ਸੀ। ਮਨਜਿੰਦਰ ਸਿੰਘ ਸਿਰਸਾ ਦੇ ਸਿੱਧੇ ਲਾਤੇ ਸੀ ਕਿ ਉਹੀ ਆਬਕਾਰੀ ਨੀਤੀ ਪੰਜਾਬ 'ਚ ਹੈ ਜਿਹਦੇ ਕਰਕੇ ਦਿੱਲੀ ਵਾਲੇ ਜੇਲ੍ਹ 'ਚ ਗਏ ਸੀ, ਜਿਹਦੇ ਕਰਕੇ ਕੇਜਰੀਵਾਲ ਜ਼ਮਾਨਤ ਤੇ ਹੈ, ਜਿਹਦੇ ਕਰਕੇ ਜ਼ਮਾਨਤ ਤੇ ਮਨੀਸ਼ ਸਿਸੋਦੀਆ ਹੈ। ਇਹਨਾਂ ਤੇ ਵੀ ਆ ਗਏ ਸੀ ਇਲਜ਼ਾਮ, ਇਹਨਾਂ ਤੇ ਵੀ ਉਂਗਲ ਉੱਠ ਗਈ ਸੀ। ਤੋ ਉਹ ਜਿਹੜੀ ਆਬਕਾਰੀ ਪਾਲਿਸੀ, ਉਹੀ ਸਾਰਾ ਕੁਛ। ਤੇ ਪੈਸਾ ਕੀ ਨਹੀਂ ਹੁੰਦਾ, ਪੰਜਾਬ ਤਾਂ ਇੰਨਾ ਹੀ ਸ਼ਰਾਬ ਪੀਂਦਾ। ਇਲਜ਼ਾਮ ਤਾਂ ਪਹਿਲਾਂ ਵੀ ਲੱਗਦੇ ਸੀ, ਲੇਕਿਨ ਇਹ ਜਿਹੜੇ ਪੈਸਾ ਇਕੱਠਾ ਕਰਨ ਦੇ ਇਲਜ਼ਾਮ ਲਾਏ ਨੇ, ਇਹ ਆਪਣੇ ਆਪ ਦੇ ਵਿੱਚ ਬੜੇ ਜਿਹੜਾ ਹੈ ਉਹ ਅਹਿਮ ਨੇ। ਤੇ ਅਹਿਮ ਇਸ ਕਰਕੇ ਵੀ ਲੱਗਦੇ ਨੇ ਨਾ ਕਿ ਵੀ ਜਵਾਬ ਤਾਂ ਦੇ ਦਿਓ ਤੁਸੀਂ, ਜੇ ਜਾਂਚ ਦੀ ਮੰਗ ਕਰ ਲਓ। ਸਪੀਕਰ ਸਾਹਿਬ ਬੋਲ ਲੈਂਦੇ ਕੁਛ, ਉਹਨਾਂ ਦੇ MLA ਬੋਲ ਲੈਂਦੇ ਕੁਛ। ਕੋਈ ਤਾਂ ਕਹਿੰਦਾ ਵੀ ਨਹੀਂ ਜੀ, ਇਹ ਗੱਲ ਝੂਠ ਹੈ। ਇਹ ਵੀ ਨਹੀਂ ਕਿਹਾ ਵੀ ਝੂਠ ਹੈ। ਜੇ ਸੱਚ ਹੈ ਫਿਰ ਪੈਸਾ ਜਾਂਦਾ ਕਿੱਥੇ ਹੈ? ਇੰਨਾ ਤਾਂ ਹਜ਼ਮ ਨਹੀਂ ਕਰ ਸਕਦਾ ਇਕੱਲਾ ਹਰਪਾਲ ਸਿੰਘ ਚੀਮਾ। ਤੇ ਜੇ ਜਾਂਚ ਹੁੰਦੀ ਹੈ ਤਾਂ ਫਿਰ ਤਾਂ ਕਹਾਣੀ ਕਾਫੀ ਦੂਰ ਤੱਕ ਜਾਏਗੀ, ਬਾਤ ਨਿਕਲੇਗੀ ਤਾਂ ਦੂਰ ਤੱਕ ਜਾਏਗੀ। ਦੂਰ ਤੱਕ ਜਿਹੜੀ ਬਾਤ ਜਾਂਦੀ ਹੈ, ਫਿਰ ਉਹ ਐ ਵੀ ਨਹੀਂ ਲੋਕ ਸਬੱਬ ਬਣਾਉਣ ਕਿ ਵੀ ਫਿਰ ਤਾਂ ਬਹੁਤ ਕੁਛ ਨਿਕਲੂਗਾ। ਸੋ ਇਸ ਜਿਹੜਾ ਵਿਸ਼ੇਸ਼ ਇਜਲਾਸ ਸੀ, ਉਹਦੇ ਨਿਕਲਣਾ ਨੁਕਲਣਾ ਤਾਂ ਪਹਿਲਾਂ ਹੀ ਪਤਾ ਸੀ ਕੁਛ ਨਹੀਂ। ਆ BBMB ਦਾ ਵੀ ਮਤਾ ਪਾਸ ਕੀਤਾ ਸੀ, ਹੁਣ ਵੀ ਕਰ ਲਿਆ। ਇਹਦੇ ਮਤਿਆਂ ਵਿੱਚ ਕੀ ਨਿਕਲਦਾ? ਕਦੇ ਕੁਛ ਨਿਕਲਿਆ ਇਹਦੇ 'ਚ? ਕ੍ਰੈਡੀਬਿਲਟੀ ਵੀ ਕੀ ਹੈ ਸਾਡੀ? ਸਿਰਫ ਮਤੇ ਹੀ ਪਾਸ ਕਰਦੇ ਹਾਂ ਆਪਾਂ, ਤਾਂ ਉਹਦੇ 'ਚ ਨਿਕਲਦਾ ਕੁਛ ਨਹੀਂ ਹੁੰਦਾ, ਕਿਉਂਕਿ ਸਾਨੂੰ ਪਤਾ ਹੈ ਡਰਾਮੇਬਾਜ਼ੀ ਡਰਾਮੇਬਾਜ਼ੀ ਹੁੰਦੀ ਹੈ ਨਾ। ਮੈਂ ਨਹੀਂ ਸ਼ੋਸ਼ੇਬਾਜ਼ੀ ਕਹਿੰਦਾ, ਡਰਾਮੇਬਾਜ਼ੀ ਕਹਿ ਲਓ ਚਲੋ। ਤਾਂ ਉਹਦੇ 'ਚ ਤਾਂ ਕੁਛ ਨਹੀਂ ਨਿਕਲਦਾ ਜੀ। ਆਹ ਕਰ, ਇਹ ਤਾਂ ਗੱਲ ਇੱਕ ਪ੍ਰੈਸ ਨੋਟ 'ਚ ਵੀ ਹੋ ਸਕਦੀ ਸੀ ਵੀ ਅਸੀਂ ਮੁਆਵਜ਼ਾ 15 ਦੀਵਾਲੀ ਤੱਕ ਇੰਨਾ ਕੁ ਦੇ ਦਾਂਗੇ, ਪਤਾ ਕਰ ਵਿਧਾਨ ਸਭਾ ਸੈਸ਼ਨ ਬਣਾਉਣ ਦੀ ਕੀ ਲੋੜ ਸੀ ਇਹਦੇ 'ਚ? ਤਾਂ ਉਹ ਨਹੀਂ ਗੱਲ ਹੈ। ਉਹ 'ਚ ਮਤੇ ਦਾ ਪਹਿਲੇ ਦੇ ਕੀ ਨਿਕਲਿਆ ਉਹ ਵੀ ਦੱਸ ਦਿਓ, BBMB ਨੇ ਕੀ ਕੀਤਾ। ਸੋ ਇਹਦੇ ਨਾਲ ਕੋਈ ਉਹਦਾ ਵੱਡਾ ਲਿੰਕ ਨਹੀਂ ਹੈ। ਲੇਕਿਨ ਜਿਹੜੀ ਗੱਲ ਮੈਂ ਜ਼ੋਰ ਦੇ ਕੇ ਕਹਿ ਰਿਹਾ, ਇਹਦੇ 'ਚ ਜੋ ਪ੍ਰਤਾਪ ਸਿੰਘ ਬਾਜਵਾ ਨੇ ਇਲਜ਼ਾਮ ਲਾਏ, ਉਹਦਾ ਜਵਾਬ ਦੇਣਾ ਬਣਦਾ ਸੀ, ਨਹੀਂ ਦਿੱਤਾ। ਨੰਬਰ 2, ਤੇ ਉਹਦੇ ਵਿੱਚ ਉਹਨਾਂ ਬਾਜਵੇ ਨੇ ਜ਼ਮੀਨ ਖਰੀਦੀ, ਇਹ ਵੀ ਇਹ ਐਡੀ ਨਹੀਂ ਗੱਲ ਹੈ। ਇਹਦੇ 'ਚ ਇੱਕ ਗੱਲ ਤਾਂ ਬੜੀ ਕਲੀਅਰ ਹੈ ਕਿ ਸਾਡੇ ਜਿਹੜੇ MLA, ਸਾਡੇ ਮੰਤਰੀ, ਸਾਡੇ ਲੀਡਰ, ਸਾਡੇ ਹਰਮਨ ਪਿਆਰੇ ਨੇਤਾ ਜਿਹੜੇ 20-20 ਸਿਕਿਉਰਿਟੀ ਗਾਰਡਾਂ 'ਚ ਘੁੰਮਦੇ ਨੇ, ਸਾਡੇ ਜਿਹੜੇ ਵੱਡੇ ਨੇਤਾ ਜਿਹੜੇ 250, 300 ਤੋਂ ਘੱਟ ਸਿਕਿਉਰਿਟੀ ਨਹੀਂ ਹੁੰਦੀ ਉਹਨਾਂ ਦੀ, ਉਹ ਸਾਰੇ ਹਰਮਨ ਪਿਆਰੇ ਨੇਤਾ ਕਰਦੇ ਕੀ ਨੇ, ਇਹ ਪੰਜਾਬ ਨੂੰ ਪਤਾ ਲੱਗ ਰਿਹਾ ਹੈ। ਇਹ ਇੱਕ ਦੂਜੇ ਤੇ ਜਦੋਂ ਇਲਜ਼ਾਮ ਲੱਗਦੇ ਨੇ ਕਿ ਕੋਈ ਕੁਛ ਖਰੀਦ ਰਿਹਾ, ਕੋਈ ਜ਼ਮੀਨਾਂ, ਕੋਈ ਫੈਕਟਰੀ, ਕੋਈ ਸ਼ੋਰੂਮ ਬਣਾ ਰਿਹਾ, ਤੇ ਉਹ ਬੰਦਿਆਂ ਨੂੰ ਤੁਸੀਂ ਵੀ ਦੇਖੋ, ਜਿਨ੍ਹਾਂ ਨੂੰ ਤੁਸੀਂ ਵੋਟ ਪਾਈ ਸੀ, ਉਹ ਜਿਸ ਦਿਨ ਵੋਟ ਪਾਈ ਸੀ ਉਸ ਦਿਨ ਤੇ ਅੱਜ ਉਹ ਕੀ ਨੇ ਤੇ ਕਿੱਥੋਂ ਆਇਆ ਪੈਸਾ ਉਹਨਾਂ ਕੋਲ। ਤਨਖਾਹ ਨਹੀਂ ਹੈ, ਤਨਖਾਹ ਤਾਂ ਸਾਡੀ ਪੈਨਸ਼ਨ ਨਾਲੋਂ ਵੀ ਘੱਟ ਨੇ। ਮੈਂ ਇੱਕ ਪ੍ਰੋਫੈਸਰ ਰਿਟਾਇਰਡ ਹਾਂ ਤੇ ਸਾਡੀ ਤਨਖਾਹ ਤੋਂ, ਸਾਡੀ ਪੈਨਸ਼ਨ ਤੋਂ ਵੀ ਇਹਨਾਂ ਦੀ ਤਨਖਾਹ ਘੱਟ ਨੇ, ਤੇ ਆਉਂਦੇ ਕਿੱਥੋਂ ਨੇ? ਇਹ ਵੀ ਤੁਹਾਨੂੰ ਜਿਹੜਾ ਹੈ ਦੱਸਣ ਦੀ, ਸਮਝਣ ਦੀ ਤੇ ਲੋੜ ਹੈ। ਤੇ ਗੱਲ ਚਾਹੇ ਹਰਪਾਲ ਸਿੰਘ ਚੀਮਾ ਦਾ ਕੁਛ ਹੋਵੇ ਨਾ ਹੋਵੇ, ਜਾਂਚ ਹੋਵੇ ਨਾ ਹੋਵੇ CBI ਤੋਂ ਜਾਂ ਕਿਸੇ ਹੋਰ ਏਜੰਸੀ ਤੋਂ, ਕਿਉਂਕਿ ਜਿਹਨੇ ਜਾਂਚ ਕਰਾਉਣੀ ਹੈ ਉਹਨਾਂ ਦੀ ਸਰਕਾਰ ਹੈ, ਜਾਂ ਜਿਹਦੇ ਕੋਲ ਪੈਸਾ ਜਾਂਦਾ ਉਹ ਕਿਉਂ ਹੋਣ ਦੇਣਗੇ, ਉਹ ਸਾਰੀ ਗੱਲ ਬਾਅਦ ਦੀ ਹੈ। ਲੇਕਿਨ ਲੋਕ ਕਚਹਿਰੀ 'ਚ ਤਾਂ ਕਹਾਣੀ ਚਲੀ ਗਈ ਨਾ, ਜਿਹੜੀ ਉਹ ਗੱਲ ਹੈ ਉਹ ਆਪਣੇ ਆਪ 'ਚ ਬੜੀ ਅਹਿਮ ਹੈ। ਸੋ ਪਿਆਰੇ ਦਰਸ਼ਕੋ, ਇੱਕ ਤਾਂ ਹੋ ਗਈ ਇਹ ਗੱਲ।
ਦੂਜੀ ਗੱਲ ਜਿਹੜੀ ਮੈਂ ਕਰਨੀ ਹੈ, ਉਹ ਹੈਗੀ ਹੈ ਬੜੀ ਅਹਿਮ, ਇਸ ਕਰਕੇ ਕਿ ਮੈਂ ਪਿਛਲੀ ਵੀਡੀਓ ਪਾਈ ਸੀ ਜਿਹੜੀ ਤੁਸੀਂ ਦੇਖੀ ਰਾਜਵੀਰ ਜਵੰਦਾ ਬਾਰੇ, ਜਿਹੜਾ ਬਦੀ ਤੇ ਨਾਲਾਗੜ੍ਹ ਜਾਂਦਾ ਹੋਇਆ ਸਵੇਰੇ 10:30 ਵਜੇ ਢੱਠਿਆਂ ਦੀ ਫੇਟ 'ਚ ਆ ਗਿਆ। ਦੋ ਢੱਠੇ ਲੜ ਰਹੇ ਸੀ ਆਪਸ 'ਚ ਤੇ ਉਹਨਾਂ ਦੀ ਫੇਟ 'ਚ ਆ ਕੇ ਮੋਟਰਸਾਈਕਲ ਤੇ ਜਾ ਰਿਹਾ ਸੀ ਤੇ ਉਹਦਾ ਬਲੈਰੋ ਨਾਲ ਹੋ ਗਿਆ ਸੀ ਐਕਸੀਡੈਂਟ ਤੇ ਉਹਦੇ 'ਚ ਉਹਦੇ ਲੱਗੀਆਂ ਸੀ ਸੱਟਾਂ ਤੇ ਉਹ ਹੁਣ ਪਿਆ ਜਿਹੜਾ ਹਸਪਤਾਲ 'ਚ। ਪੂਰੀ ਵੀਡੀਓ ਪਿਛਲੀ ਪਈ ਹੈ ਵੀ ਕਿੱਥੇ ਪੂਰੀ ਹਿਸਟਰੀ ਆ ਉਹਦੇ, ਸਾਰੇ ਪੱਖ ਉਹਦੇ ਲਏ ਨੇ। ਬਹੁਤ ਵਧੀਆ ਮੁੰਡਾ, ਵਧੀਆ ਗਾਉਂਦਾ, ਸਾਰਾ ਕੁਝ ਉਹਦੇ 'ਚ ਦੱਸਿਆ ਹੋਇਆ। ਲੇਕਿਨ ਅਪਡੇਟ ਇਹ ਹੈ ਵੀ ਹਾਲੇ ਵੀ ਉਹ ਕ੍ਰਿਟੀਕਲ ਹੈ, ਹਾਲੇ ਵੀ ਉਹ ਜ਼ਿਆਦਾ ਠੀਕ ਨਹੀਂ, ਵੈਂਟੀਲੇਟਰ ਤੇ ਹੈ। ਜਾਣੀ ਜਦੋਂ ਅਸੀਂ ਕਹਿੰਦੇ ਹਾਂ ਕਿ ਕ੍ਰਿਟੀਕਲ ਹੈ, ਉਹਦਾ ਮਤਲਬ ਹੈ ਕਿ ਹਾਲੇ ਉਹਦੇ ਵੈਂਟੀਲੇਟਰ ਸਪੋਰਟ ਤੇ ਹੈ। ਹਾਂ, ਉਹਦੀ ਗਰਦਨ ਤੇ, ਉਹਦੀ ਰੀੜ੍ਹ ਦੀ ਹੱਡੀ ਤੇ ਉਹਦੀ ਹੈੱਡ ਇੰਜਰੀ ਹੈ, ਇੱਕ ਉਹਨੂੰ ਅਟੈਕ ਹੋ ਚੁੱਕਿਆ ਹੈ। ਇਹ ਸਾਰੀਆਂ ਗੱਲਾਂ ਤੋਂ ਬਾਵਜੂਦ ਥੋੜ੍ਹਾ ਜਿਹਾ ਫਾਇਦਾ ਜਾਂ ਤਸੱਲੀ ਇੰਨੀ ਕੁ ਕਿ ਥੋੜ੍ਹਾ ਚਿਰ ਲਾ ਕੇ ਦੇਖੀ ਸੀ ਸਪੋਰਟ ਜਿਹੜੀ ਆਕਸੀਜਨ ਦੀ, ਉਹਨੇ ਰਿਸਪੌਂਸ ਕਰਨਾ, ਭਾਵੇਂ ਉਹ ਬੇਹੋਸ਼ ਹੈ ਪਰ ਰਿਸਪੌਂਸ ਕਰਨਾ ਸ਼ੁਰੂ ਕੀਤਾ। ਬਾਕੀ ਦਿਲਜੀਤ ਦੋਸਾਂਝ, ਗਿੱਪੀ ਗਰੇਵਾਲ, ਨੀਰੂ ਬਾਜਵਾ ਸਾਰੇ ਪਹੁੰਚੇ ਉਹਦਾ ਪਤਾ ਲੈਣ। ਔਰ ਦੂਜੇ ਪਾਸੇ ਉਦੋਂ ਪਹਿਲਾਂ ਭਗਵੰਤ ਮਾਨ ਗਏ ਸੀ। ਸਾਰੇ ਇਸ ਮੌਕੇ ਤਾਂ ਅਰਦਾਸ ਕੀਤੀ ਜਾ ਸਕਦੀ ਹੈ। ਮੈਂ ਤਾਂ ਸਿਰਫ ਅਪਡੇਟ ਦੇਣੀ ਸੀ, ਜੇ ਤੁਸੀਂ ਪੂਰੀ ਡਿਟੇਲ ਦੇਖਣੀ ਹੈ ਉਹ ਤੁਸੀਂ ਪਿਛਲੀ ਵੀਡੀਓ 'ਚ ਦੇਖ ਸਕਦੇ ਹੋ। ਅਗਲੀ ਗੱਲ ਜਿਹੜੀ ਕਰਨੀ, ਵੀਡੀਓ ਲੰਬੀ ਨਾ ਹੋ ਜਾਵੇ, ਜ਼ਿਆਦਾ ਡਿਟੇਲ 'ਚ, ਉਹ ਵੀ ਜਾਣਕਾਰੀ ਹੈ ਕਿਸਮ ਦੀ ਕਿ ਜਿਹੜਾ ਅੱਜ ਜਦੋਂ ਮਾਨ ਸਾਹਿਬ ਅਮਿਤ ਸ਼ਾਹ ਨੂੰ ਮਿਲਦੇ ਨੇ, ਕੁਛ ਲੈ ਕੇ ਆਉਂਦੇ ਨੇ ਕਿ ਨਹੀਂ ਲੈ ਕੇ ਆਉਂਦੇ। ਹਾਂ, ਇੱਕ ਗੱਲ ਜ਼ਰੂਰ ਹੈ ਕਿ ਜੇ ਅਸੀਂ ਦੇਖੀਏ ਫਿਰ ਇਹ ਮੈਚ ਫਿਕਸਿੰਗ ਹੈ। ਜਦੋਂ ਅਸੀਂ ਇਹ ਦੇਖਦੇ ਹਾਂ ਕਿ ਇੱਕ ਪਾਸੇ ਤਾਂ ਅਮਿਤ ਸ਼ਾਹ ਕੋਲ ਜਾ ਰਹੇ ਨੇ, ਇੱਕ ਪਾਸੇ ਉਹਨਾਂ ਦੇ ਖਿਲਾਫ ਮਤਾ ਪਾਸ ਕੀਤਾ ਜਾ ਰਿਹਾ ਹੈ ਤੇ ਇੱਕ ਪਾਸੇ ਇੱਕ ਨਵਾਂ ਰਿਕਾਰਡ ਬਣਾਇਆ ਜਾ ਰਿਹਾ ਹੈ। ਸੱਤਾਧਾਰੀ ਧਿਰ ਵੱਲੋਂ ਜਿਸ ਤਰੀਕੇ ਨਾਲ ਨਾਅਰੇਬਾਜ਼ੀ ਕੀਤੀ ਗਈ ਸੀ ਪਹਿਲੇ ਦਿਨ, ਇਹ ਸਾਰੇ ਕੁਛ 'ਚ ਅਮਿਤ ਸ਼ਾਹ ਤੋਂ ਕੀ ਲੈ ਕੇ ਆਉਂਦੇ ਨੇ, ਇਹ ਤਾਂ ਹੁਣ ਸਮਾਂ ਦੱਸੂ। ਲੇਕਿਨ ਕੱਲ੍ਹ ਜੋ ਜਨਤਾ ਦੀ ਵਿਧਾਨ ਸਭਾ ਲਾਈ, ਜਿਹੜੇ ਡਿਪਟੀ ਸਪੀਕਰ ਰਹੇ ਨੇ ਭਾਰਤ ਦੇ ਚਰਨਜੀਤ ਸਿੰਘ ਅਟਵਾਲ ਦੀ ਅਗਵਾਈ ਦੇ ਵਿੱਚ ਜਾਂ ਉਹਨਾਂ ਨੂੰ ਸਪੀਕਰ ਬਣਾ ਕੇ ਜਿਸ ਕਿਸਮ ਦਾ ਸੂਬਾ ਸਰਕਾਰ ਤੇ ਨਿਸ਼ਾਨੇ ਲਾਏ, ਜਿਸ ਤਰੀਕੇ ਦਾ ਇਹਨਾਂ ਨੇ ਕਿਹਾ ਕਿ ਕੇਂਦਰੀ ਫੰਡਾਂ ਨੂੰ ਖੁਰਦ-ਬੁਰਦ ਕੀਤਾ, 12,000 ਕਰੋੜ ਖਾ ਗਏ, ਸੀਬੀਆਈ ਦੀ ਜਾਂਚ ਮੰਗੀ, ਜ਼ਿੰਮੇਵਾਰ ਮੰਤਰੀਆਂ ਤੇ ਅਧਿਕਾਰੀਆਂ ਦੀ ਪਹਿਚਾਣ ਲਈ ਹਾਈ ਕੋਰਟ ਦੇ ਜੱਜ ਤੋਂ ਮੰਗ ਰੱਖੀ ਗਈ। ਮ੍ਰਿਤਕ ਪਰਿਵਾਰਾਂ ਦੇ ਮੈਂਬਰਾਂ ਨੂੰ ਸਰਕਾਰੀ ਨੌਕਰੀਆਂ ਦਾ ਮਤਾ ਪਾਸ ਕੀਤਾ ਗਿਆ। ਅਸ਼ਵਨੀ ਸ਼ਰਮਾ ਨੇ ਨਿੰਦਾ ਪ੍ਰਸਤਾਵ ਪਾਸ ਕੀਤਾ ਔਰ ਬਹੁਤ ਸਾਰੇ ਲੀਡਰ ਉੱਥੇ ਜਿਹੜੀ ਉਹ ਵਿਧਾਨ ਸਭਾ ਆਪਦੀ ਲਾਈ ਸੀ, ਉਹਦੇ 'ਚ ਬੋਲੇ। ਤਰੁਣ ਚੁੱਘ, ਵਿਜੇ ਸਾਂਪਲਾ, ਮਨਪ੍ਰੀਤ ਸਿੰਘ ਬਾਦਲ, ਸੋਮ ਪ੍ਰਕਾਸ਼, ਰਾਣਾ ਸੋਢੀ, ਅਸ਼ਵਨੀ ਸੇਖੜੀ, ਜੰਗੀ ਲਾਲ ਮਹਾਜਨ, ਕੇਵਲ ਸਿੰਘ ਢਿੱਲੋਂ, ਮਤਲਬ ਸਾਰੇ ਸੀਨੀਅਰ ਲੀਡਰਸ਼ਿਪ ਨੇ ਜੋ ਨਿਸ਼ਾਨੇ ਲਾਏ, ਉਹ ਸਾਨੂੰ ਇਹ ਗੱਲ ਵੱਲ ਧਿਆਨ ਦਵਾ ਰਹੇ ਨੇ ਕਿ ਜੇ ਅਮਿਤ ਸ਼ਾਹ ਕੁਛ ਦਿੰਦਾ ਤੇ ਇਹ ਨਿਸ਼ਾਨੇ ਲਾਉਂਦੇ ਨੇ, ਫਿਰ ਕਿਤੇ ਕਾਂਗਰਸ ਨੂੰ ਸਾਈਡ ਟਰੈਕ ਕਰਨ ਲਈ, ਹੁਣ ਤਾਂ ਮੈਂ ਇਹ ਵੀ ਕਹੂੰ ਅਕਾਲੀਆਂ ਨੂੰ ਵੀ, ਕਿਤੇ ਆਪਸੀ ਖੇਡ ਤਾਂ ਨਹੀਂ ਖੇਡੀ ਜਾ ਰਹੀ ਵੀ ਆਪਾਂ ਦੋਨੇ ਖਬਰਾਂ 'ਚ ਰਹੀਏ। ਕੁਛ ਵੀ ਹੋ ਸਕਦਾ ਸਿਆਸਤ ਦੇ ਵਿੱਚ, ਇਹ ਤਾਂ ਸਮਾਂ ਦੱਸੂ ਕੌਣ ਸਹੀ ਹੈ, ਕੌਣ ਗਲਤ ਹੈ। ਲੇਕਿਨ ਸਾਡਾ ਫਰਜ਼ ਤੁਹਾਡੀ ਕਚਹਿਰੀ 'ਚ ਰੱਖਣਾ ਹੈ, ਇਹ ਤਾਂ ਤੁਸੀਂ ਦੇਖਣਾ ਹੈ। ਜਦੋਂ ਤੁਸੀਂ ਸੱਥਾਂ 'ਚ ਜਾ ਕੇ ਆਪਦੀ ਚਰਚਾ ਕਰਦੇ ਹੋ, ਸਵੇਰ ਦੀ ਸੈਰ 'ਤੇ ਚਰਚਾ ਕਰਦੇ ਹੋ, ਉਹਦੇ ਨਾਲ ਓਪੀਨੀਅਨ ਬਣਦਾ ਹੁੰਦਾ। ਦੇਖੋ ਹੁਣ ਓਪੀਨੀਅਨ ਕਿਵੇਂ ਬਣਦਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।